ਦੋਸਤੋ, ਪਿਛਲੇ ਦਿਨੀ ਪ੍ਰੋਫੈਸਰ ਜੀ ਐਸ ਸਾਈਂ ਬਾਬਾ ਨੂੰ ਪਿਛਲੇ ਪੰਜ ਮਾਰਚ ਨੂੰ ਬੰਬੇ ਹਾਈ ਕੋਰਟ ਦੇ ਨਾਗਪੁਰ ਬੈਂਚ ਵੱਲੋਂ ਨਿਰਦੋਸ਼ ਮੰਨਦਿਆਂ ਰਿਹਾ ਕਰ ਦਿੱਤਾ ਗਿਆ। ਭਾਵੇਂ ਕਿ ਇਸ ਦੇ ਵਿਰੁੱਧ ਰਾਜ ਸਰਕਾਰ ਵੱਲੋਂ ਸੁਪਰੀਮ ਕੋਰਟ ਵਿੱਚ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਅਤੇ ਸਟੇ ਲੈਣ ਦੀ ਕੋਸ਼ਿਸ਼ ਕੀਤੀ ਗਈ, ਪਰ ਸੁਪਰੀਮ ਕੋਰਟ ਨੇ ਕਿਸੇ ਵੀ ਤਰ੍ਹਾਂ ਦੀ ਸੁਣਵਾਈ ਤੋਂ ਇਨਕਾਰ ਕਰ ਦਿੱਤਾ। ਇਸ ਤਰ੍ਹਾਂ ਨਾਲ ਪ੍ਰੋਫੈਸਰ ਸਾਈਂ ਬਾਬਾ ਦਸ ਸਾਲਾਂ ਤੋਂ ਚੱਲ ਰਹੀ ਜੇਲ੍ਹ ਦੀ ਸਜ਼ਾ ਤੋਂ ਬਾਹਰ ਆ ਗਏ। ਇਸ ਨਾਲ ਜਾਪਦਾ ਹੈ ਦੇਰ ਆਇਦ ਦਰੁਸਤ ਆਇਦ ਪ੍ਰੋਫੈਸਰ, ਪਰ ਇਹ ਉਡੀਕ ਬਹੁਤ ਲੰਬੀ ਹੋ ਗਈ। ਫਿਰ ਵੀ ਇਸ ਨਾਲ ਇਨਸਾਫ ਦੀ ਲੜਾਈ ਨੂੰ ਕੁਝ ਰਾਹਤ ਜ਼ਰੂਰ ਮਿਲੀ ਹੈ ਅਤੇ ਉਮੀਦ ਹੈ ਕਿ ਭਾਰਤ ਦੇ ਵਿੱਚ ਇਨਸਾਫ ਮਿਲੇਗਾ। ਇਹਦੀ ਇੱਕ ਉਮੀਦ ਦੀ ਜਿਹੜੀ ਕਿਰਨ ਹੈਗੀ ਆ, ਉਹ ਜ਼ਰੂਰ ਜਾਗੀ ਹੈ। ਤੇ ਅਸੀਂ ਅੱਜ ਕਰਾਂਗੇ ਪ੍ਰੋਫੈਸਰ ਸਾਈਂ ਬਾਬਾ ਦੇ ਕੇਸ ਸੰਬੰਧੀ ਗੱਲਾਂ, ਉਹਨਾਂ ਦੇ ਉਤਪੀੜਨ ਦੀ ਕਹਾਣੀ ਅਤੇ ਕਿਸ ਤਰ੍ਹਾਂ ਉਹਨਾਂ ਨੂੰ ਇਹ ਇਨਸਾਫ ਮਿਲਿਆ, ਕਿਸ ਤਰੀਕੇ ਨਾਲ ਉਹਨਾਂ ਦੀ ਜ਼ਮਾਨਤ ਹੋਈ, ਕਿਸ ਤਰੀਕੇ ਨਾਲ ਜਿਹੜੀ ਕੋਰਟ ਹੈਗੀ ਆ ਉਹਨੇ ਦਲੀਲਾਂ ਪੁੱਛੀਆਂ ਤੇ ਕਿਸ ਤਰੀਕੇ ਨਾਲ ਜਿਹੜੇ ਇਹਨਾਂ ਦੇ ਇਸਤਗਾਸਾ ਦੇ ਧਿਰ ਸੀਗੀ ਉਸ ਦੀਆਂ ਧੱਜੀਆਂ ਉਡਾਈ ਦਿੱਤੀਆਂ ਗਈਆਂ ਤੇ ਅੰਤ ਦੇ ਉੱਪਰ ਪ੍ਰੋਫੈਸਰ ਜੀ ਐਸ ਸਾਈਂ ਬਾਬਾ ਨੂੰ ਰਿਲੀਫ ਮਿਲਿਆ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪ੍ਰੋਫੈਸਰ ਸਾਈਂ ਬਾਬਾ ਦਾ ਜਨਮ ਉੱਨੀ ਸੌ ਸਤਾਹਠ ਵਿੱਚ ਅਮਲਾਪੁਰਮ, ਜਿਹੜਾ ਕਿ ਆਂਧਰ ਪ੍ਰਦੇਸ਼ ਦੇ ਵਿੱਚ ਪੈਂਦਾ, ਇੱਕ ਗਰੀਬ ਕਿਸਾਨ ਪਰਿਵਾਰ ਵਿੱਚ ਹੋਇਆ। ਮਹਿਜ਼ ਪੰਜ ਸਾਲ ਦੀ ਉਮਰ ਵਿੱਚ ਹੀ ਉਹਨਾਂ ਨੂੰ ਪੋਲੀਓ ਹੋਣ ਕਰਕੇ ਉਹ ਵੀਲ ਚੇਅਰ ਤੇ ਉਹਨਾਂ ਨੂੰ ਆਪਣੀ ਜ਼ਿੰਦਗੀ ਸ਼ੁਰੂ ਕਰਨੀ ਪਈ। ਛੋਟੇ ਸਨ ਤਾਂ ਮਾਂ ਉਹਨਾਂ ਨੂੰ ਕੁੱਛੜ ਚੁੱਕ ਕੇ ਸਕੂਲ ਲੈ ਕੇ ਜਾਂਦੀ ਸੀ ਤੇ ਇਸ ਤਰੀਕੇ ਨਾਲ ਸੰਘਰਸ਼ ਦੇ ਵਿੱਚ ਉਹਨਾਂ ਨੇ ਪੜ੍ਹਦਿਆਂ ਦਿੱਲੀ ਯੂਨੀਵਰਸਿਟੀ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਦੀ ਨੌਕਰੀ ਪ੍ਰਾਪਤ ਕੀਤੀ। ਇਹ ਕੋਈ ਛੋਟੀ ਗੱਲ ਨਹੀਂ ਹੈ, ਇੱਕ ਪਿਛੜੇ ਹੋਏ ਖੇਤਰ ਤੋਂ ਇੱਕ ਵਿਕਲਾਂਗ ਬੱਚਾ ਐਡੀ ਵੱਡੀ ਯੂਨੀਵਰਸਿਟੀ ਦੇ ਵਿੱਚ ਪਹੁੰਚ ਜਾਵੇ, ਉਹਨੂੰ ਕਿਹੋ ਜਿਹੀਆਂ ਦੁਸ਼ਵਾਰੀਆਂ ਆਈਆਂ ਹੋਣਗੀਆਂ, ਤੁਸੀਂ ਸਾਰੇ ਸਮਝ ਸਕਦੇ ਹੋ। ਪ੍ਰੋਫੈਸਰ ਸਾਈਂ ਬਾਬਾ ਮਨੁੱਖੀ ਅਧਿਕਾਰਾਂ ਅਤੇ ਦਲਿਤ ਸਮੱਸਿਆਵਾਂ ਤੇ ਬੇਬਾਕ ਲਿਖਣ ਵਾਲੇ ਬੁੱਧੀਜੀਵੀ ਹਨ। ਸਾਈਂ ਬਾਬਾ ਨੂੰ ਨੌ ਮਈ ਦੋ ਹਜ਼ਾਰ ਚੌਦਾਂ ਨੂੰ ਯੂ ਏ ਪੀ ਏ ਉੱਨੀ ਸੌ ਸਤਾਹਠ ਤਹਿਤ ਮਹਾਰਾਸ਼ਟਰ ਪੁਲਿਸ ਵੱਲੋਂ ਉਸ ਦੇ ਕੋਲੋਂ ਦੋਸ਼ੀ ਦਸਤਾਵੇਜ਼, ਤਸਵੀਰਾਂ, ਵੀਡੀਓ ਬਰਾਮਦ ਕਰਨ ਦੇ ਦਾਅਵੇ ਕਰਕੇ ਗ੍ਰਿਫਤਾਰ ਕੀਤਾ ਗਿਆ। ਹੇਠਲੀ ਅਦਾਲਤ ਨੇ ਇੱਕੀ ਫਰਵਰੀ ਦੋ ਹਜ਼ਾਰ ਪੰਦਰਾਂ ਨੂੰ ਸਾਈਂ ਬਾਬਾ ਵਿਰੁੱਧ ਯੂ ਏ ਪੀ ਏ ਦੇ ਤਹਿਤ ਦੋਸ਼ ਆਇਦ ਕੀਤੇ ਸਨ। ਹਾਲਾਂਕਿ ਉਸ ਦੇ ਮੁਕੱਦਮੇ ਨੂੰ ਮਨਜ਼ੂਰੀ ਦੇਣ ਵਾਲਾ ਹੁਕਮ ਛੇ ਅਪ੍ਰੈਲ ਦੋ ਹਜ਼ਾਰ ਪੰਦਰਾਂ ਨੂੰ ਜਾਰੀ ਕੀਤਾ ਗਿਆ ਸੀ। ਪਹਿਲਾਂ ਉਹਦੀ ਗ੍ਰਿਫਤਾਰੀ ਕਰ ਦਿੱਤੀ ਗਈ, ਹੁਕਮ ਜਿਹੜਾ ਹੈਗਾ ਉਹਨਾਂ ਨੂੰ ਗ੍ਰਿਫਤਾਰ ਕਰਨ ਦਾ ਬਾਅਦ ਦੇ ਵਿੱਚ ਆਇਆ। ਸਾਈਂ ਬਾਬਾ ਨੂੰ ਜੂਨ ਦੋ ਹਜ਼ਾਰ ਪੰਦਰਾਂ ਨੂੰ ਬੰਬੇ ਹਾਈ ਕੋਰਟ ਅਤੇ ਦੋ ਹਜ਼ਾਰ ਸੋਲਾਂ ਵਿੱਚ ਸੁਪਰੀਮ ਕੋਰਟ ਨੇ ਜ਼ਮਾਨਤ ਦਿੱਤੀ। ਇਸ ਤੋਂ ਬਾਅਦ ਸੱਤ ਮਾਰਚ ਦੋ ਹਜ਼ਾਰ ਸਤਾਰਾਂ ਨੂੰ ਸੈਸ਼ਨ ਅਦਾਲਤ ਨੇ ਇਹਨਾਂ ਨੂੰ ਦੋਸ਼ੀ ਮੰਨਦਿਆਂ ਜੀਵਨ ਕਾਲ ਦੀ ਸਜ਼ਾ ਸੁਣਾਈ ਅਤੇ ਨਾਗਪੁਰ ਜੇਲ੍ਹ ਵਿੱਚ ਬ੍ਰਿਟਿਸ਼ ਯੁੱਗ ਦੇ ਤਸੀਹੇ ਵਾਲੇ ਅੰਡਾਕਾਰ ਸੈੱਲ ਵਿੱਚ ਰੱਖਿਆ ਗਿਆ। ਅੰਡਾਕਾਰ ਸੈੱਲ ਦੇ ਸੰਬੰਧ ਵਿੱਚ ਤੁਹਾਨੂੰ ਦੱਸ ਦਈਏ, ਇਹ ਬਹੁਤ ਛੋਟੀ ਜਿਹੀ ਸਪੇਸ ਹੁੰਦੀ ਹੈ, ਜਿਸ ਥਾਂ ਦੇ ਉੱਪਰ ਹੀ ਉਹਨੇ ਲੇਟਣਾ ਹੁੰਦਾ ਹੈ, ਬੈਠਣਾ ਹੁੰਦਾ ਹੈ। ਇਸ ਤਰੀਕੇ ਨਾਲ ਦੇਖੀਏ ਤੇ ਉਹਦੇ ਵਿੱਚ ਘੁੰਮਣ ਫਿਰਨ ਲਈ ਕੋਈ ਥਾਂ ਨਹੀਂ ਹੁੰਦੀ। ਇਸ ਸੰਬੰਧੀ ਸਾਈਂ ਬਾਬਾ ਦਾ ਇਸ ਅੰਡਾਕਾਰ ਸੈੱਲ ਦੇ ਵਿੱਚ ਉਹਨਾਂ ਨੇ ਆਪਣਾ ਸਮਾਂ ਕਿੱਦਾਂ ਬਿਤਾਇਆ, ਉਸ ਦੇ ਸੰਬੰਧ ਦੇ ਵਿੱਚ ਉਹ ਥੋੜ੍ਹਾ ਜਿਹਾ ਦੱਸਦੇ ਆ। ਇਸ ਸੰਬੰਧੀ ਸਾਈਂ ਬਾਬਾ ਦਾ ਕਹਿਣਾ ਕਿ ਸਾਢੇ ਅੱਠ ਸਾਲ ਉਹ ਇਸ ਅੰਡਾਕਾਰ ਸੈੱਲ ਦੇ ਵਿੱਚ ਰਹੇ। ਕੋਵਿਡ ਮਹਾਮਾਰੀ ਦੇ ਸਮੇਂ ਦੇ ਵਿੱਚ ਉਹਨਾਂ ਨੂੰ ਦੋ ਵਾਰ ਕੋਵਿਡ ਹੋਇਆ ਤੇ ਇੱਕ ਵਾਰ ਸਵਾਈਨ ਫਲੂ ਹੋਇਆ, ਲੇਕਿਨ ਉਹਨਾਂ ਨੂੰ ਕਿਸੇ ਤਰੀਕੇ ਨਾਲ ਉਹਨਾਂ ਤੋਂ ਉਹਨਾਂ ਦੀ ਕਿਸੇ ਤਰੀਕੇ ਨਾਲ ਟਰੀਟਮੈਂਟ ਨਹੀਂ ਕੀਤੀ। ਪਰਿਵਾਰ ਵੱਲੋਂ ਦਵਾਈ ਭੇਜੀ ਗਈ, ਪਰ ਤਾਂ ਵੀ ਜਿਹੜੇ ਜੇਲ੍ਹ ਵਾਲੇ ਸੀ ਉਹਨੂੰ ਦਵਾਈ ਦੇਣ ਲਈ ਰਾਜੀ ਨਹੀਂ ਸੀ ਹੋਏ ਤੇ ਉਹਨਾਂ ਨੂੰ ਉਸ ਦਵਾਈ ਦੇ ਵਾਸਤੇ ਵੀ ਦਸ ਦਿਨ ਹੜਤਾਲ ਕਰਨੀ ਪਈ। ਉਹਨਾਂ ਨੇ ਕਿਹਾ, ਮੈਂ ਬਿਨਾਂ ਵੀਲ ਚੇਅਰ ਦੇ ਸਾਢੇ ਅੱਠ ਸਾਲ ਉਸੇ ਕੋਠੜੀ ਵਿੱਚ ਰਿਹਾ। ਟਾਇਲਟ ਦੀ ਵਰਤੋਂ ਕਰਨਾ, ਨਹਾਉਣ ਜਾਂ ਇੱਥੋਂ ਤੱਕ ਕਿ ਆਪਣੇ ਆਪ ਨੂੰ ਪਾਣੀ ਦਾ ਗਲਾਸ ਲਿਆਉਣ ਲਈ ਰੋਜ਼ਾਨਾ ਸੰਘਰਸ਼ ਕਰਨਾ ਪੈਂਦਾ ਸੀ। ਜੇਲ੍ਹ ਵਿੱਚ ਮੇਰੇ ਵਰਗੇ ਲੋਕਾਂ ਲਈ ਇੱਕ ਵੀ ਰੈਂਪ ਨਹੀਂ। ਉਹ ਆਪਣੇ ਇੱਕ ਆਰਟੀਕਲ ਦੇ ਵਿੱਚ ਉਸਨੇ ਸਭ ਕੁਝ ਲਿਖਿਆ। ਅਗਸਤ ਦੋ ਹਜ਼ਾਰ ਵੀਹ ਦੇ ਵਿੱਚ ਉਹਨਾਂ ਦੀ ਮਾਂ ਦਾ ਦੇਹਾਂਤ ਹੋ ਗਿਆ। ਉਹਨਾਂ ਨੇ ਲਿਖਿਆ ਕਿ ਜੇਲ੍ਹ ਵਿੱਚ ਮੇਰੇ ਨਾਲ ਦੁਨੀਆ ਦੇ ਸਭ ਤੋਂ ਵੱਡੇ ਅੱਤਵਾਦੀ ਵਰਗਾ ਸਲੂਕ ਕੀਤਾ ਗਿਆ ਤੇ ਉਹਨਾਂ ਨੂੰ ਉਹਨਾਂ ਦੀ ਮਾਂ ਦੇ ਅੰਤਮ ਜਿਹੜੇ ਸੰਸਕਾਰ ਸੀਗੇ, ਅੰਤਮ ਕਿਰਿਆਕਰਮ ਸੀਗੇ, ਉਹਦੇ ਵਿੱਚ ਵੀ ਜਾਣ ਨਹੀਂ ਦਿੱਤਾ ਗਿਆ। ਬੰਬੇ ਹਾਈ ਕੋਰਟ ਨੇ ਚੌਦਾਂ ਅਕਤੂਬਰ ਦੋ ਹਜ਼ਾਰ ਬਾਈ ਨੂੰ ਯੂ ਏ ਪੀ ਏ ਦੀ ਸੈਕਸ਼ਨ ਪੰਤਾਲੀ ਇੱਕ ਦੇ ਤਹਿਤ ਸਾਈਂ ਬਾਬਾ ਦੀ ਸਜ਼ਾ ਖਤਮ ਕਰ ਦਿੱਤੀ ਅਤੇ ਉਹਨਾਂ ਨੂੰ ਰਿਹਾ ਕਰਨ ਦੇ ਹੁਕਮ ਕਰ ਦਿੱਤੇ। ਇਸ ਦੇ ਘੰਟਿਆਂ ਵਿੱਚ ਹੀ ਮਹਾਰਾਸ਼ਟਰ ਸਰਕਾਰ ਬਾਰਾਂ ਅਕਤੂਬਰ ਨੂੰ ਹੀ ਸ਼ਨੀਵਾਰ ਛੁੱਟੀ ਦੇ ਬਾਵਜੂਦ ਨਾਗਪੁਰ ਬੈਂਚ ਦੁਆਰਾ ਉਸ ਦੇ ਡਿਸਚਾਰਜ ਤੇ ਰੋਕ ਲਾਉਣ ਲਈ ਪਹੁੰਚ ਗਈ। ਇਸ ਤੋਂ ਅਸੀਂ ਦੇਖਦੇ ਹਾਂ ਕਿ ਉਹਨਾਂ ਨੂੰ ਅੰਦਰ ਰੱਖਣ ਦੇ ਲਈ ਸਰਕਾਰ ਦੀ ਕਿਹੋ ਜਿਹੀ ਜਿਹੜੀ ਹੈਗੀ ਕਾਹਲੀ ਸੀਗੀ। ਅਦਾਲਤ ਦੇ ਵਿੱਚ ਉਹਨਾਂ ਦਾ ਕੇਸ ਚੱਲਿਆ ਤੇ ਅਦਾਲਤ ਦੇ ਵਿੱਚ ਕਿਹੜੇ-ਕਿਹੜੇ ਸਵਾਲ ਕੀਤੇ ਗਏ, ਹੁਣ ਅਸੀਂ ਇਸ ਦੇ ਉੱਪਰ ਗੱਲ ਕਰਾਂਗੇ। ਬੰਬੇ ਹਾਈ ਕੋਰਟ ਨੇ ਚੌਦਾਂ ਅਕਤੂਬਰ ਦੋ ਹਜ਼ਾਰ ਬਾਈ ਨੂੰ ਯੂ ਏ ਪੀ ਏ ਦੀ ਧਾਰਾ ਪੰਤਾਲੀ ਇੱਕ ਅਧੀਨ ਵੈਧ ਮਨਜ਼ੂਰੀ ਦੀ ਘਾਟ ਲਈ ਉਹਨਾਂ ਨੇ ਕਿਹਾ ਕਿ ਉਹਦੀ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ, ਕੇਸ ਚਲਾਉਣ ਲਈ ਮਨਜ਼ੂਰੀ ਨਹੀਂ ਲਈ ਲਈ ਗਈ ਤੇ ਉਹਦੀ ਘਾਟ ਲਈ ਉਹਨਾਂ ਨੂੰ ਰਿਹਾ ਕਰ ਦਿੱਤਾ। ਕੁਝ ਹੀ ਘੰਟਿਆਂ ਦੇ ਅੰਦਰ ਹੀ ਮਹਾਰਾਸ਼ਟਰ ਸਰਕਾਰ ਸੁਪਰੀਮ ਕੋਰਟ ਪਹੁੰਚ ਗਈ। ਸਿਖਲੀ ਅਦਾਲਤ ਨੇ ਪੰਦਰਾਂ ਅਕਤੂਬਰ ਸ਼ਨੀਵਾਰ ਨੂੰ ਬੰਬੇ ਹਾਈ ਕੋਰਟ ਦੇ ਨਾਗਪੁਰ ਬੈਂਚ ਦੁਆਰਾ ਉਸ ਦੇ ਡਿਸਚਾਰਜ ਤੇ ਰੋਕ ਲਗਾਉਣ ਵੇਲੇ ਵੀ ਅਸਾਧਾਰਨ ਜਲਦਬਾਜ਼ੀ ਦਾ ਪ੍ਰਦਰਸ਼ਨ ਕੀਤਾ, ਜੋ ਕਿ ਅਦਾਲਤ ਲਈ ਗੈਰ ਕਾਰਜਕਾਰੀ ਦਿਨ ਹੈ। ਸਰਕਾਰ ਨੇ ਕਿਹਾ ਸੀ ਕਿ ਇਹਨਾਂ ਦੇ ਕੋਲ ਨਕਸਲੀ ਸਾਹਿਤ ਸੀ, ਵੀਡੀਓ ਸੀ, ਦਸਤਾਵੇਜ਼ ਸੀ, ਤਾਂ ਇਸ ਦੇ ਉੱਪਰ ਸਰਕਾਰ ਨੂੰ ਕੋਰਟ ਨੇ ਕਿਹਾ, ਹੁਕਮ ਵਿੱਚ ਕਿਹਾ ਗਿਆ ਕਿ ਇੰਟਰਨੈਟ ਤੋਂ ਕਮਿਊਨਿਸਟ ਜਾਂ ਨਕਸਲੀ ਸਾਹਿਤ ਨੂੰ ਡਾਊਨਲੋਡ ਕਰਨਾ ਜਾਂ ਵਿਚਾਰਧਾਰਾ ਦੇ ਹਮਦਰਦ ਹੋਣ ਨੂੰ ਯੂ ਏ ਪੀ ਏ ਦੇ ਤਹਿਤ ਅਪਰਾਧ ਨਹੀਂ ਮੰਨਿਆ ਜਾ ਸਕਦਾ। ਇਸ ਤੋਂ ਇਲਾਵਾ ਉਸਨੇ ਕਿਹਾ ਕਿ ਕਾਨੂੰਨ ਦੇ ਲਾਜ਼ਮੀ ਉਪਬੰਧਾਂ, ਜਿਹਦੇ ਵਿੱਚ ਯੂਏਪੀਏ, ਉਹਦੀ ਉਲੰਘਣਾ ਦੇ ਬਾਵਜੂਦ ਮੁਕੱਦਮਾ ਚਲਾਇਆ ਜਾਣਾ ਆਪਣੇ ਆਪ ਵਿੱਚ ਨਿਆਂ ਦੀ ਅਸਫਲਤਾ ਦੇ ਬਰਾਬਰ ਹੈ। ਕਾਨੂੰਨ ਕੋਰਟ ਨੇ ਇਹ ਕਿਹਾ। ਦੋ ਹਜ਼ਾਰ ਅਠਾਰਾਂ ਵਿੱਚ ਸੰਯੁਕਤ ਰਾਸ਼ਟਰ ਦੇ ਅਧਿਕਾਰ ਮਾਹਰਾਂ ਨੇ ਭਾਰਤ ਨੂੰ ਸਾਈਂ ਬਾਬਾ ਨੂੰ ਰਿਹਾ ਕਰਨ ਦੀ ਅਪੀਲ ਕੀਤੀ ਸੀ, ਇਹ ਦੱਸਦੇ ਹੋਏ ਕਿ ਉਹ ਪੰਦਰਾਂ ਤੋਂ ਵੱਧ ਸਿਹਤ ਸਮੱਸਿਆਵਾਂ ਤੋਂ ਪੀੜਤ ਹਨ, ਜਿਨ੍ਹਾਂ ਵਿੱਚ ਕੁਝ ਦੇ ਸੰਭਾਵੀ ਘਾਤਕ ਨਤੀਜੇ ਹੋ ਸਕਦੇ ਹਨ, ਪਰ ਤਾਂ ਵੀ ਸਰਕਾਰ ਨੇ, ਕੋਰਟ ਨੇ ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਰਿਲੀਫ ਨਹੀਂ ਦਿੱਤਾ। ਨਾਗਪੁਰ ਕੇਂਦਰੀ ਜੇਲ੍ਹ ਵਿੱਚ ਬੰਦ ਸਾਈਂ ਬਾਬਾ ਨੂੰ ਦੋ ਹਜ਼ਾਰ ਸਤਾਰਾਂ ਵਿੱਚ ਦੋਸ਼ੀ ਠਹਿਰਾਇਆ ਗਿਆ ਸੀ ਅਤੇ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ। ਅਪੀਲ ਤੇ ਬੰਬੇ ਹਾਈ ਕੋਰਟ ਦੀ ਨਾਗਪੁਰ ਬੈਂਚ ਨੇ ਚੌਦਾਂ ਅਕਤੂਬਰ ਦੋ ਹਜ਼ਾਰ ਬਾਈ ਨੂੰ ਦੋਸ਼ੀ ਨੂੰ ਇਹ ਕਹਿੰਦੇ ਹੋਏ ਡਿਸਚਾਰਜ ਕਰ ਦਿੱਤਾ ਕਿ ਉਸ ਤੇ ਮੁਕੱਦਮਾ ਚਲਾਉਣ ਦੀ ਕੋਈ ਜਾਇਜ਼ ਮਨਜ਼ੂਰੀ ਨਹੀਂ ਲਈ ਗਈ। ਯੂਏਪੀਏ ਦੇ ਤਹਿਤ ਪਹਿਲਾਂ ਮਨਜ਼ੂਰੀ ਲੈਣੀ ਬਣਦੀ ਹੈ, ਫਿਰ ਗ੍ਰਿਫਤਾਰੀ ਹੁੰਦੀ ਹੈ, ਲੇਕਿਨ ਇਸ ਕੇਸ ਦੇ ਵਿੱਚ ਟੋਟਲੀ ਉਲਟ ਹੋਇਆ, ਪਹਿਲਾਂ ਗ੍ਰਿਫਤਾਰ ਕਰ ਲਿਆ ਗਿਆ ਅਤੇ ਫਿਰ ਮਨਜ਼ੂਰੀ ਲਈ ਗਈ। ਯੂਏਪੀਏ ਗੈਰ ਕਾਨੂੰਨੀ ਗਤੀਵਿਧੀਆਂ ਰੋਕਥਾਮ ਐਕਟ ਜਿਹਨੂੰ ਅਸੀਂ ਕਹਿੰਦੇ ਆ, ਇਹਦੇ ਤਹਿਤ ਇੱਕ ਲੀਗਲ ਮਨਜ਼ੂਰੀ ਦੀ ਗੈਰ ਮੌਜੂਦਗੀ ਹੇਠਲੀ ਅਦਾਲਤ ਦੇ ਸਾਹਮਣੇ ਕਾਰਵਾਈਆਂ ਨਲ ਅਤੇ ਬੇਕਾਰ ਸਨ। ਜਿਹੜੀਆਂ ਚੀਜ਼ਾਂ ਉਹਨੂੰ ਹਾਈ ਕੋਰਟ ਨੇ ਪੁੱਛੀਆਂ, ਲੇਕਿਨ ਸੈਸ਼ਨ ਕੋਰਟ ਨੇ ਇਹ ਚੀਜ਼ਾਂ ਸ਼ਾਇਦ ਪੁੱਛੀਆਂ ਨਹੀਂ ਸੀ। ਜੇਕਰ ਪੁੱਛੀਆਂ ਹੁੰਦੀਆਂ ਤਾਂ ਸ਼ਾਇਦ ਉਹਨਾਂ ਦੀ ਜਿਹੜੀ ਸਜ਼ਾ ਸੀਗੀ, ਜਿਹੜਾ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ, ਉਹ ਸ਼ਾਇਦ ਨਾ ਹੀ ਹੁੰਦੀ। ਤੁਹਾਨੂੰ ਦੱਸ ਦਈਏ ਕਿ ਯੂਏਪੀਏ ਦੇ ਤਹਿਤ ਜਦੋਂ ਕੇਸ ਚਲਾਇਆ ਜਾਂਦਾ ਤਾਂ ਉਸ ਦੇ ਵਿੱਚ ਦੋ ਮਨਜ਼ੂਰੀਆਂ ਲੈਣੀਆਂ ਹੁੰਦੀਆਂ। ਇੱਕ ਮਨਜ਼ੂਰੀ ਹੁੰਦੀ ਹੈਗੀ ਆ ਸਟੇਟ ਨੇ ਦੇਣੀ ਹੁੰਦੀ ਆ, ਜਿਹਦੇ ਵਿੱਚ ਉਹਨਾਂ ਨੂੰ ਅਰੈਸਟ ਕਰਨ ਦੀ ਮਨਜ਼ੂਰੀ ਹੁੰਦੀ ਆ। ਦੂਸਰੀ ਮਨਜ਼ੂਰੀ ਹੁੰਦੀ ਆ ਇੱਕ ਸੁਤੰਤਰ ਇੰਡੀਪੈਂਡੈਂਟ ਅਥਾਰਟੀ ਸਰਕਾਰ ਵੱਲੋਂ ਬਣਾਈ ਗਈ ਆ ਤੇ ਉਹ ਆਪਣੀ ਇੰਡੀਪੈਂਡੈਂਟ ਰਿਪੋਰਟ ਦਿੰਦਾ। ਜਦ ਤੱਕ ਦੋਏ ਸੈਂਕਸ਼ਨਾਂ ਨਹੀਂ ਆਉਂਦੀਆਂ ਉਸ ਨੂੰ ਗ੍ਰਿਫਤਾਰ ਨਹੀਂ ਕਰਨਾ ਹੁੰਦਾ। ਤੇ ਇਸ ਦੇ ਕੇਸ ਦੇ ਵਿੱਚ ਕੀ ਹੋਇਆ, ਤੁਹਾਨੂੰ ਜਿਸ ਤਰ੍ਹਾਂ ਪਹਿਲਾਂ ਦੱਸਿਆ, ਉਹਨਾਂ ਨੂੰ ਅਰੈਸਟ ਪਹਿਲਾਂ ਕਰ ਲਿਆ ਗਿਆ, ਮਨਜ਼ੂਰੀ ਬਾਅਦ ਦੇ ਵਿੱਚ ਆਈ। ਦੂਸਰੀ ਜਿਹੜੀ ਸੈਂਕਸ਼ਨ ਆਉਣੀ ਸੀ ਇਸ ਕੇਸ ਦੇ ਵਿੱਚ, ਸੁਤੰਤਰ ਅਥਾਰਟੀ ਜਿਹੜਾ ਉਸ ਵੇਲੇ ਵਿਦਿਆ ਗੁੰਡੇਚਾ ਸੀਗਾ ਉਹਦਾ ਹੈੱਡ, ਉਹਨੇ ਜਿਹੜੀ ਮਨਜ਼ੂਰੀ ਭੇਜੀ ਉਸ ਦੇ ਉੱਪਰ ਵੀ ਕੋਰਟ ਨੇ ਸਵਾਲ ਕੀਤੇ ਅਤੇ ਕੋਰਟ ਨੇ ਕਿਹਾ ਕਿ ਜੋ ਮਨਜ਼ੂਰੀ ਦੇਣ ਤੇ ਇੱਕ ਕਾਨੂੰਨੀ ਰੋਕ ਲਗਾਉਂਦਾ ਹੈ ਜਦੋਂ ਕਿ ਜਦੋਂ ਤੱਕ ਸੁਤੰਤਰ ਅਥਾਰਟੀ ਇਕੱਠੇ ਕੀਤੇ ਸਬੂਤਾਂ ਦੀ ਪ੍ਰੀਖਿਆ ਨਹੀਂ ਕਰਦੀ। ਇਸ ਥਾਂ ਦੇ ਉੱਪਰ ਪੰਤਾਲੀ ਦੋ ਦੇ ਤਹਿਤ ਕੋਰਟ ਨੇ ਪੁੱਛਿਆ ਕਿ ਪੰਤਾਲੀ ਦੋ ਜਿਹੜਾ ਅਧੀਨਿਯਮ ਹੈਗਾ ਉਹ ਉਹਨਾਂ ਦੀ ਗ੍ਰਿਫਤਾਰੀ ਤੇ ਰੋਕ ਲਗਾਉਂਦਾ ਜਦੋਂ ਤੱਕ ਸੁਤੰਤਰ ਅਥਾਰਟੀ ਆਪਣੇ ਇਕੱਠੇ ਕੀਤੇ ਸਬੂਤਾਂ ਦੀ ਪ੍ਰੀਖਿਆ ਸਮੀਖਿਆ ਨਹੀਂ ਕਰਦੀ ਅਤੇ ਸਮਾਂਬੱਧ ਢੰਗ ਨਾਲ ਆਪਣੀ ਸਿਫਾਰਿਸ਼ ਨਹੀਂ ਕਰਦੀ।
ਅਦਾਲਤ ਨੇ ਕਿਹਾ, ਇੱਕ ਸੁਤੰਤਰ ਅਥਾਰਟੀ ਦੀਆਂ ਸਿਫਾਰਸ਼ਾਂ ਇੱਕ ਖਾਲੀ ਰਸਮ ਨਹੀਂ ਹੁੰਦੀਆਂ। ਹਾਲਾਂਕਿ ਇਸ ਕੇਸ ਵਿੱਚ ਗੁੰਡੇਚਾ ਨੇ ਸਿਰਫ ਨੋਟ ਕੀਤਾ ਸੀ ਅਤੇ ਕਿਹਾ ਸੀ ਕਿ ਇਹ ਸਪਸ਼ਟ ਹੈ ਕਿ ਗ੍ਰਿਫਤਾਰ ਕੀਤੇ ਗਏ ਅਤੇ ਗੈਰ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਦੇ ਖਿਲਾਫ ਪਹਿਲੀ ਨਜ਼ਰੇ ਸਬੂਤ ਹਨ ਅਤੇ ਸਿਫਾਰਸ਼ ਕੀਤੀ ਕਿ ਕੇਸ ਵਿੱਚ ਮਨਜ਼ੂਰੀ ਦਿੱਤੀ ਜਾਵੇ। ਪਰ ਇਸ ਦੇ ਉੱਪਰ ਵੀ ਅਦਾਲਤ ਨੇ ਇਸ ਤੇ ਸਵਾਲ ਕੀਤਾ ਅਤੇ ਕਿਹਾ, ਇੱਕ ਗੁਪਤ ਸੰਚਾਰ ਨੂੰ ਕਾਨੂੰਨ ਦੇ ਤਹਿਤ ਉਮੀਦ ਅਨੁਸਾਰ ਰਿਪੋਰਟ ਨਹੀਂ ਮੰਨਿਆ ਜਾ ਸਕਦਾ ਅਤੇ ਫੈਸਲਾ ਫੈਸਲੇ ਨੇ ਇਸ ਨੂੰ ਨੋਟ ਕੀਤਾ। ਅਦਾਲਤ ਨੇ ਕਿਹਾ ਕਿ ਇਸ ਕੇਸ ਦੇ ਵਿੱਚ ਜਿਹੜਾ ਇੰਡੀਪੈਂਡੈਂਟ ਅਥਾਰਟੀ ਸੀ ਕਿ ਉਸਨੇ ਸਿਰਫ ਸੈਂਕਸ਼ਨ ਨਹੀਂ ਸੀ ਦੇਣੀ, ਸਗੋਂ ਜਿਹੜੇ ਉਹਦੇ ਕੋਲੇ ਜਿਹੜੇ ਜਿਹੜੇ ਉਹਦੇ ਕੋਲੇ ਸਬੂਤ ਇਕੱਠੇ ਕੀਤੇ ਗਏ ਸੀ, ਉਹਨਾਂ ਨੂੰ ਵਾਚ ਕੇ ਲਿਖਣਾ ਸੀ ਕਿ ਇਹਨਾਂ ਵਿੱਚ ਮੈਂ ਇਹ ਇਹ ਚੀਜ਼ਾਂ ਘਾਟਾਂ ਪਾਈਆਂ ਗਈਆਂ ਨੇ, ਇਹ ਜਿਹੜੇ ਮੈਨੂੰ ਦੋਸ਼ ਜਾਪਦੇ ਆ, ਇਸ ਤਰੀਕੇ ਨਾਲ ਸੈਂਕਸ਼ਨ ਦੇਣੀ ਸੀ, ਜਦ ਕਿ ਉਹਨਾਂ ਨੇ ਸਿੱਧਾ ਹੀ ਲਿਖ ਦਿੱਤਾ ਕਿ ਮਨਜ਼ੂਰੀ ਦਿੱਤੀ ਜਾਂਦੀ ਹੈ। ਇਹ ਇਹਦੇ ਉੱਪਰ ਕੋਰਟ ਨੇ ਸਵਾਲ ਕੀਤਾ ਤੇ ਇਹ ਜਿਹੜੀ ਸੈਂਕਸ਼ਨ ਹੈਗੀ ਆ, ਇਸ ਨੂੰ ਵੀ ਰੱਦ ਕਰ ਦਿੱਤਾ। ਇਸ ਕੇਸ ਦੇ ਵਿੱਚ ਕਈ ਸਾਰੇ ਹੋਰ ਜਿਹੜੇ ਸੀਗੇ ਇਹਨਾਂ ਦੇ ਸਾਥੀ, ਉਹ ਵੀ ਗ੍ਰਿਫਤਾਰ ਕੀਤੇ ਗਏ ਸੀ। ਕੋਰਟ ਨੇ ਕਿਹਾ ਕਿ ਇਹਨਾਂ ਵਿੱਚੋਂ ਕਿਸੇ ਤੇ ਵੀ ਕੋਈ ਅਪਰਾਧ ਜਾਂ ਹਥਿਆਰ ਬਰਾਮਦ ਨਹੀਂ ਕੀਤੇ ਗਏ, ਪਰ ਇਸਤਗਾਸਾ ਪੱਖ ਨੇ ਯੂਏਪੀਏ ਦੀ ਧਾਰਾ ਤਰਤਾਲੀ ਈ ਤੇ ਭਰੋਸਾ ਕੀਤਾ ਸੀ, ਜੋ ਕਿਸੇ ਅਪਰਾਧ ਦੀ ਧਾਰਨਾ ਕਰਨ ਦੀ ਇਜਾਜ਼ਤ ਦੇ ਦਿੰਦਾ ਹੈ। ਉਹਨਾਂ ਨੇ ਮੰਨ ਲਿਆ ਕਿ ਇਹ ਅਪਰਾਧ ਕਰੇਗਾ, ਇਹ ਮੰਨ ਕੇ ਉਹਨੂੰ ਉਹਨਾਂ ਨੇ ਗ੍ਰਿਫਤਾਰ ਕਰ ਲਿਆ ਤੇ ਲੰਬੇ ਸਮੇਂ ਲਈ ਜੇਲ੍ਹ ਦੇ ਵਿੱਚ ਰੱਖਿਆ। ਇਸਤਗਾਸਾ ਦੋਸ਼ੀ ਨੰਬਰ ਇੱਕ ਤੋਂ ਤਿੰਨ ਤੱਕ ਕਾਨੂੰਨੀ ਗ੍ਰਿਫਤਾਰੀ ਅਤੇ ਜ਼ਬਤ ਕਰਨ ਵਿੱਚ ਅਸਫਲ ਰਿਹਾ ਅਤੇ ਦੋਸ਼ੀ ਨੰਬਰ ਛੇ G N Saibaba ਦੇ ਘਰ ਦੀ ਤਲਾਸ਼ੀ ਤੋਂ ਅਪਰਾਧਿਕ ਸਮੱਗਰੀ ਨੂੰ ਜ਼ਬਤ ਕਰਨ ਵਿੱਚ ਅਸਫਲ ਰਿਹਾ। ਸਾਈਂ ਬਾਬਾ ਇਸਤਗਾਸਾ ਦੀ ਭਾਰਤੀ ਸਬੂਤ ਐਕਟ ਅਤੇ ਸੂਚਨਾ ਟੈਕਨੋਲੋਜੀ ਐਕਟ ਦੀਆਂ ਵਿਵਸਥਾਵਾਂ ਦੇ ਸੰਦਰਭ ਵਿੱਚ ਇਲੈਕਟ੍ਰੋਨਿਕ ਸਬੂਤ ਸਾਬਤ ਕਰਨ ਵਿੱਚ ਅਸਫਲ ਰਿਹਾ ਹੈ, ਇਹ ਕੋਰਟ ਨੇ ਕਿਹਾ। ਤੇ ਇਸ ਤਰੀਕੇ ਨਾਲ ਕੋਰਟ ਨੇ ਸਭ ਕੁਝ ਦੇਖਦੇ ਹੋਏ ਉਹਨਾਂ ਨੂੰ ਬਰੀ ਕਰ ਦਿੱਤਾ। ਪਰ ਅਸੀਂ ਇਸ ਗੱਲ ਨੂੰ ਦੇਖਦੇ ਹੋਏ ਸਾਨੂੰ ਬਹੁਤ ਹੀ ਦੁੱਖ ਹੁੰਦਾ ਹੈ ਕਿ ਇੱਕ ਵਿਕਲਾਂਗ ਵਿਅਕਤੀ, ਇੱਕ ਗਰੀਬੀ ਦੇ ਉਹਦੇ ਵਿੱਚੋਂ ਉੱਠ ਕੇ ਆਇਆ ਹੋਇਆ ਇੱਕ ਵਿਅਕਤੀ, ਇੱਕ ਯੂਨੀਵਰਸਿਟੀ ਦਾ ਪ੍ਰੋਫੈਸਰ, ਉਸ ਨੂੰ ਇਸ ਤਰੀਕੇ ਨਾਲ ਗ੍ਰਿਫਤਾਰ ਕੀਤਾ ਗਿਆ, ਲੰਬੇ ਸਮੇਂ ਲਈ ਅੰਡਾਕਾਰ ਜੇਲ੍ਹ ਦੇ ਵਿੱਚ ਰੱਖਿਆ ਗਿਆ ਤੇ ਤਸੀਹੇ ਦਿੱਤੇ ਗਏ। ਇਹ ਬਹੁਤ ਹੀ ਸਾਡੇ ਨਿਆਂ ਪ੍ਰਬੰਧ ਦੇ ਉੱਪਰ ਇੱਕ ਵੱਡਾ ਸਵਾਲ ਕਰਦਾ ਹੈ। ਸਾਨੂੰ ਸਾਰਿਆਂ ਨੂੰ ਇਸ ਦੇ ਉੱਪਰ ਬੜੇ ਸਾਰੇ ਸਵਾਲ, ਬੜੇ ਸਾਰੇ ਜਿਹੜੇ ਆਮ ਲੋਕਾਂ ਨੂੰ ਅਦਾਲਤਾਂ ਤੋਂ, ਸਰਕਾਰਾਂ ਤੋਂ ਉਮੀਦਾਂ ਹੈਗੀਆਂ ਨੇ, ਉਹਨਾਂ ਦੇ ਉੱਪਰ ਬਹੁਤ ਹੀ ਬੁਰਾ ਜਾਪਦਾ ਹੈ। ਅਜਿਹਾ ਨਾ ਹੋਵੇ, ਇਸ ਦੀ ਅਸੀਂ ਉਮੀਦ ਕਰਦੇ ਹਾਂ। ਪਰ ਅਸੀਂ ਨਾਲ ਦੀ ਨਾਲ ਆਮ ਲੋਕਾਂ ਨੂੰ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ ਅਜਿਹੇ ਲੋਕ ਜਿੱਥੇ ਵੀ ਕਿਸੇ ਦੇ ਨਾਲ ਕੋਈ ਧੱਕਾ ਹੁੰਦਾ ਹੈ, ਸਾਨੂੰ ਸਾਰਿਆਂ ਨੂੰ ਉਸ ਦੇ ਨਾਲ ਖੜ੍ਹੇ ਹੋਣ ਦੀ ਲੋੜ ਹੈ। ਉਹ ਲੋਕ ਜਿਹੜੀ ਸਾਡੀ ਆਵਾਜ਼ ਬਣਦੇ ਨੇ, ਸਾਨੂੰ ਉਹਨਾਂ ਦੀ ਆਵਾਜ਼ ਬਣਨ ਦੀ ਲੋੜ ਹੈ। ਪ੍ਰੋਫੈਸਰ ਜੀ ਐਨ Saibaba ਦੇ ਨਾਲ ਜਿਹੋ ਜਿਹਾ ਕੁਝ ਹੋਇਆ, ਅਜਿਹਾ ਹੋਰ ਕਿਸੇ ਵੀ ਦੇ ਨਾਲ ਨਾ ਹੋਵੇ, ਇਹ ਸਰਕਾਰ ਨੂੰ, ਅਦਾਲਤਾਂ ਨੂੰ ਅਸ਼ੋਰ ਕਰਨ ਦੀ ਲੋੜ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਭਾਰਤ ਦੇ ਵਿੱਚ ਬਹੁਤ ਸਾਰੇ ਬੁੱਧੀਜੀਵੀ, ਕਵੀ, ਲੇਖਕ, ਪੱਤਰਕਾਰ ਹਲੇ ਵੀ ਜੇਲ੍ਹਾਂ ਦੇ ਵਿੱਚ ਬੰਦ ਪਏ ਆ। ਬਹੁਤ ਸਾਰੇ ਸਿੰਘ, ਬਹੁਤ ਸਾਰੇ ਮੁਸਲਮਾਨ, ਦਲਿਤ, ਗਰੀਬ ਵਰਗ ਹਲੇ ਤੱਕ ਜੇਲ੍ਹਾਂ ਦੇ ਵਿੱਚ ਬੰਦ ਪਿਆ, ਜਿਨ੍ਹਾਂ ਦੇ ਉੱਪਰ ਹਲੇ ਤੱਕ ਵੀ ਇੱਕ ਸਵਾਲ ਹੀ ਉੱਠਦੇ ਆ ਕਿ ਉਹ ਇੰਨੇ ਲੰਬੇ ਸਮੇਂ ਤੋਂ ਕਿਸ ਤਰੀਕੇ ਨਾਲ ਜੇਲ੍ਹਾਂ ਦੇ ਵਿੱਚ ਬੰਦ ਪਿਆ। ਅਦਾਲਤਾਂ ਤੇ ਸਰਕਾਰ ਦੇ ਉੱਪਰ ਇਸ ਦੇ ਲਈ ਸਵਾਲ ਹੈ। ਇਸ ਸਵਾਲ ਦਾ ਜਵਾਬ ਦਿੱਤਾ ਜਾਣਾ ਚਾਹੀਦਾ। ਜੇ ਸਾਡਾ ਕਾਨੂੰਨ ਪ੍ਰਬੰਧ, ਜੇ ਸਾਡਾ ਲੀਗਲ ਪ੍ਰਬੰਧ ਉਹਨਾਂ ਨੂੰ ਇਨਸਾਫ ਦੇਣਾ ਚਾਹੁੰਦਾ, ਤੇ ਫਿਰ ਉਹਦੇ ਵਿੱਚ ਦੇਰੀ ਕਿਉਂ ਹੈਗੀ ਆ? ਇਹਦੇ ਉੱਪਰ ਸੋਚਿਆ ਜਾਣਾ ਚਾਹੀਦਾ। ਅਜਿਹਾ ਕੁਛ ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਤੁਹਾਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਫਿਰ ਮਿਲਾਂਗੇ ਕਿਸੇ ਨਵੇਂ ਵਿਸ਼ੇ ਨੂੰ ਲੈ ਕੇ। ਵੇਖਦੇ ਰਹੋ RATIONAL TALK।
अगर आपको हमारी वीडियो अच्छी लगी तो वीडियो को लाइक करें, सुझाव के लिए कमेंट बॉक्स में ज़रूर लिखें और वीडियो को और लोगों तक फैलाने के लिए शेयर ज़रूर करें।